ਮੈਨੂੰ ਇਹ ਪਤਾ ਹੈ ਕਿ ਜਿਹੜਾ ਮੈਂ ਰੋਲ ਕੀਤਾ ਉਹ ਗੁਰਮੁਖ ਵਾਲਾ ਨਹੀਂ ਕੀਤਾ, ਮੈਂ ਮਾੜੇ ਬੰਦੇ ਦਾ ਰੋਲ ਕੀਤਾ ਹੈ। ਜਿਹੜੀ ਥੀਏਟਰ ਦੀ ਸ਼ੁਰੂਆਤ ਹੈ ਉਹ ਵੀ ਮਾੜੇ ਰੋਲਾਂ ਨਾਲ ਹੀ ਹੋਈ ਸੀ, ਲੇਕਿਨ ਜ਼ਿਆਦਾਤਰ ਮੇਰੇ ਹਿੱਸੇ ਨੈਗੇਟਿਵ ਰੋਲ ਹੀ ਆਏ ਨੇ।
ਕੁਲਜਿੰਦਰ ਸਿੱਧੂ ਜਿਨ੍ਹਾਂ ਨੇ ਗੁਰਮੁਖ ਦਾ ਰੋਲ ਨਿਭਾਇਆ, ਉਹ ਕਹਿੰਦੇ ਮੇਰਾ ਸਭ ਤੋਂ ਵਧੀਆ ਤੇ ਫੇਵਰੇਟ ਕਰੈਕਟਰ ਹੀ ਤੁਹਾਡੇ ਵਾਲਾ, ਤੁਹਾਡਾ ਨਾਮ ਲੈ ਰਹੇ ਸੀ।
ਹਾਂ, ਇਸ ਫਿਲਮ 'ਚ ਉਹਨਾਂ ਤੋਂ ਬਾਅਦ, ਕੁਲਜਿੰਦਰ ਸਿੱਧੂ ਜੀ ਤੋਂ ਬਾਅਦ, ਉਹ ਤੋਂ ਬਾਅਦ ਮੇਰਾ ਕਿਰਦਾਰ ਲੋਕ ਪਸੰਦ ਕਰਨਗੇ।
ਸਿੱਖੀ ਸਿਧਾਂਤਾਂ ਨੂੰ ਲੈ ਕੇ ਇਸ ਫਿਲਮ ਨੂੰ ਜਦੋਂ ਕਰ ਰਹੇ ਸੀ, ਕਿੰਨਾ ਕੁ ਸੋਚਿਆ ਅੱਜ ਦੀ ਜ਼ਿੰਦਗੀ ਨਾਲ ਰਿਲੇਟ ਕਰਕੇ?
ਜਿਹੜਾ ਮੈਂ ਰੋਲ ਕਰਦਾ ਸੀ, ਮੇਰੇ ਰੋਲ ਦੇ ਆਸ ਨਾ ਪਾਸ ਕੁਛ, ਤੋ ਮੈਂ ਤਾਂ ਮੇਰਾ ਨੈਗੇਟਿਵ ਰੋਲ ਕਰਕੇ ਉਹ ਕਰਕੇ ਹੀਰੋ ਨੂੰ ਖੜਕਾਉਂਦਾ ਹੀ ਰਹਿੰਦਾ ਸੀ। ਉਹ ਕੰਮ 'ਚ ਖੁੱਭਿਆ ਹੋਇਆ ਸੀ ਉਸ ਵੇਲੇ। ਮੈਂ ਨਹੀਂ ਸੋਚਿਆ ਕਿ ਕੀ ਸੁਨੇਹਾ ਜਾ ਰਿਹਾ, ਕੀ ਕਰ ਰਿਹਾ ਨਾ। ਇਹ ਕੰਮ ਰਾਈਟਰ ਡਾਇਰੈਕਟਰ ਪਾਲੀ ਭਾਜੀ ਦਾ ਸੀਗਾ। ਜਿਹੜੇ ਬੰਦੇ ਦੀ ਅੱਖ ਬੋਲਦੀ ਹੈ, ਜਦੋਂ ਉਹ ਪੋਜ਼ੀਟਿਵ ਰੋਲ ਕਰੂਗਾ ਤਾਂ ਉਹਦੇ ਨਾਲ ਲੋਕ ਰੋਣਗੇ, ਜਦੋਂ ਉਹ ਨੈਗੇਟਿਵ ਰੋਲ ਕਰੂਗਾ ਲੋਕ ਉਹਨੂੰ ਗਾਲਾਂ ਕੱਢਣਗੇ। ਇਹ ਮੇਰੇ ਨਾਲ ਦੋਨੇ ਚੀਜ਼ਾਂ ਵਾਪਰਦੀਆਂ ਰਹੀਆਂ। ਇੱਕ ਮੈਂ ਲੱਕੀ ਹਾਂ ਕਿ ਅਸੀਂ ਗੁਰਭਾਈ ਹਾਂ, ਮੈਂ ਅਤੇ ਓਮਪੁਰੀ ਸਾਹਿਬ, ਰਾਜ ਬੱਬਰ ਸਾਹਿਬ ਵੀ, ਗੁਰਦਾਸ ਮਾਨ ਵੀ। ਓਮਪੁਰੀ ਗ੍ਰੇਟ ਐਕਟਰ, ਇਸ ਕਰਕੇ ਮੈਂ ਉਹਨਾਂ ਦਾ ਨਾਮ ਬਾਰ-ਬਾਰ ਲੈ ਦਿੰਦਾ। ਉਹ ਓਮਪੁਰੀ ਸਾਹਿਬ ਮੇਰੇ ਵਧੀਆ ਮਿੱਤਰ ਬਣ ਕੇ ਵਿਚਰੇ ਮੇਰੇ ਬਾਅਦ ਬਾਅਦ 'ਚ ਮੇਰੇ ਨਾਲ ਹੈਂ। ਓਮਪੁਰੀ ਸਾਹਿਬ ਦਾ ਥੋੜ੍ਹਾ ਜਿਹਾ ਆਵਾਜ਼ ਦਾ ਜਿਹੜਾ ਸਿਲਸਿਲਾ ਉਹ ਉਹ ਥੋੜ੍ਹਾ ਜਿਹਾ ਮਿਲਦਾ। ਪੌਣੀ ਸਦੀ ਮੈਂ ਪੂਰੀ ਕਰ ਲਈ। ਮੈਂ ਮਤਲਬ ਇੱਕ ਤੁਸੀਂ ਠਾਣੋਗੇ ਤਾਂ ਨੇੜੇ ਲੱਗ ਜਾਓਗੇ। ਮੈਂ ਠਾਣਿਆ ਕਿ ਯਾਰ ਸੈਂਚੁਰੀ ਮਾਰੀਏ।
ਸੱਤਰ ਸਾਲ ਦੇ ਜਵਾਨ ਦੇ ਤੌਰ ਤੇ ਗੱਲ ਜਾਂ ਫੀਲ ਕਰੋਗੇ ਤੇ ਫਿਰ ਸੈਂਚਰੀ ਤਾਂ ਲੱਗਣੀ ਲੱਗਣੀ।
ਨਹੀਂ ਨਹੀਂ, ਉਹ ਫੀਲਿੰਗ ਤਾਂ ਉਹ ਰੱਖੀ ਤੇ ਕਦੇ ਮਨ 'ਚ ਇਹ ਨਹੀਂ ਆਇਆ ਕਿ ਨਾ ਬਜ਼ੁਰਗ ਹੋ ਗਿਆ ਹੁਣ ਕੰਮ ਨਹੀਂ ਕਰਨਾ ਨਾ।
ਪੰਜਾਬੀ ਦੀ ਪਹਿਲੀ ਫਿਲਮ ਗੁਰਮੁਖ, ਗੁਰਮੁਖ ਨਾਮ ਵੀ ਪਿਆਰਾ ਹੈ, ਕਿਰਦਾਰ ਵੀ ਉਸੇ ਦੇ ਆਲੇ ਦੁਆਲੇ ਕਹਾਣੀ ਘੁੰਮਣੀ ਹੈ, ਜਿਸ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਉਣਗੇ। ਉਸ ਫਿਲਮ ਨੂੰ O T T platform ਦੇ ਉੱਤੇ ਰਿਲੀਜ਼ ਹੋਣਾ ਹੈ ਚੌਵੀ ਜਨਵਰੀ ਵੀਹ ਸੌ ਪੱਚੀ ਨੂੰ, ਜਿਹੜਾ ਕਿ ਕੇਬਲ ਵਨ O T T platform ਹੈ। Sardar Sohi ਸਾਹਿਬ ਸਾਡੇ ਨਾਲ ਨੇ, ਇਸ ਫਿਲਮ ਦਾ ਹਿੱਸਾ ਨੇ, ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਫਿਲਮ ਨਾਲ ਜੁੜੀਆਂ ਹੋਈਆਂ। ਸੋਹੀ ਸਾਹਿਬ, ਪਹਿਲਾਂ ਤਾਂ ਅਸੀਂ ਤੁਹਾਨੂੰ ਬਹੁਤ ਸਾਰੀਆਂ ਫਿਲਮਾਂ 'ਚ ਛੋਟੇ ਹੁੰਦਿਆਂ ਤੋਂ ਹੁਣ ਤੱਕ ਦੇਖਿਆ ਤੇ ਤੁਸੀਂ ਛਾ ਜਾਂਦੇ ਹੋ, ਚਾਹੇ ਇੱਕ ਡਾਇਲੋਗ ਵਾਸਤੇ ਆਓ ਤੇ ਚਾਹੇ ਸਾਰੀ ਫਿਲਮ ਦਾ ਕੇਂਦਰ ਬਿੰਦੂ ਹੋਵੋ। ਗੁਰਮੁਖ ਫਿਲਮ ਤੁਹਾਡੇ ਲਈ ਖਾਸ ਕਿਵੇਂ ਆ?
ਗੁਰਮੁਖ ਦਾ ਵਿਸ਼ਾ ਬਹੁਤ ਸੋਹਣਾ ਹੈ ਜੀ। ਗੁਰਮੁਖ ਨਾਂ ਹੀ ਇੰਨਾ ਵਧੀਆ ਸਾਡੀ ਸੰਸਕ੍ਰਿਤੀ ਨਾਲ ਉਹਦੇ ਨਾਲ ਜੁੜਿਆ ਹੋਇਆ ਨਾਂ ਹੈ। ਗੁਰਮੁਖ ਕਹਿਤਾ ਤਾਂ ਮਤਲਬ ਬੰਦਾ ਗੁਰੂ ਦੇ ਭਾਣੇ ਨੂੰ ਮੰਨਣ ਵਾਲਾ ਹੈਂ, ਅਤੇ ਉਹ ਜਿਹਾ ਸਿੰਘ ਹੈ। ਪਰ ਜਿਹੜਾ ਗੁਰਮੁਖ ਨਾਂ ਦਿੱਤਾ ਉਹ ਪੰਜਾਬੀਆਂ ਬਾਰੇ, ਖਾਸ ਤੌਰ ਤੇ ਸਿੰਘਾਂ ਬਾਰੇ ਬਹੁਤ ਸੋਚ ਕੇ ਸੋਚ ਕੇ ਗੁਰਮੁਖ ਆਦਮੀ, ਗੁਰਮੁਖ ਮਤਲਬ ਗਿਆਤਾ ਹੈ, ਗੁਰਮੁਖੀ ਦਾ ਵੀ ਗਿਆਤਾ ਹੈ। ਗੁਰਮੁਖੀ ਬਾਬਾ ਨਾਨਕ ਨਾਲ ਜੁੜੀ ਹੋਈ ਹੈ, ਬਾਬਾ ਨਾਨਕ ਦਾ ਚੇਲਾ ਹੈ, ਭਗਤ ਹੈ, ਉਹ ਗੁਰਮੁਖ ਹੈ, ਗੁਰਮੁਖ ਗੁਰੂ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਇਹ ਫਿਲਮ ਜਿਹੜੀ ਬਣੀ ਹੈ, ਇਹ ਮੈਂ ਪੂਰੀ ਫਿਲਮ ਦੇਖੀ ਨਹੀਂ ਹਲੇ, ਜਿੰਨਾ ਕੁ ਤੁਸੀਂ ਦੇਖੀ ਹੈ ਓਨੇ ਕੁ ਦੇਖੀ ਹੈ। ਹਾਂ, ਮੈਨੂੰ ਮੈਨੂੰ ਇਹ ਪਤਾ ਹੈ ਕਿ ਜਿਹੜਾ ਮੈਂ ਰੋਲ ਕੀਤਾ ਉਹ ਗੁਰਮੁਖ ਵਾਲਾ ਨਹੀਂ ਕੀਤਾ ਮੈਂ।
ਟ੍ਰੇਲਰ ਦਾ ਕੁਝ ਹਿੱਸਾ।
ਹਾਂ, ਉਹ ਮਾੜੇ ਬੰਦੇ ਦਾ ਰੋਲ ਕੀਤਾ। ਅਤੇ ਮੇਰੀ ਸ਼ੁਰੂਆਤ ਪਤਾ ਨਹੀਂ, ਮੇਰੀ ਜਿਹੜੀ ਥੀਏਟਰ ਦੀ ਸ਼ੁਰੂਆਤ ਹੈ ਉਹ ਵੀ ਮਾੜੇ ਰੋਲਾਂ ਨਾਲ ਹੀ ਹੋਈ ਸੀ। ਹਾਲਾਂਕਿ ਮੈਂ ਹਿੰਦ ਦੀ ਚਾਦਰ 'ਚ ਭਾਈ ਜੈਤਾ ਜੀ ਦਾ ਰੋਲ ਵੀ ਮੈਂ ਮੇਰੇ ਹਿੱਸੇ ਆ ਗਿਆ ਸੀ ਹੌਲੀ ਹੌਲੀ ਹੌਲੀ, ਅਤੇ ਲੇਕਿਨ ਜ਼ਿਆਦਾਤਰ ਮੇਰੇ ਹਿੱਸੇ ਨੈਗੇਟਿਵ ਰੋਲ ਹੀ ਆਏ ਨੇ। ਸ਼ੁਰੂਆਤ ਹਿੰਦ ਦੀ ਚਾਦਰ ਤੋਂ ਹੋਈ ਸੀ, ਉਹਦੇ ਵਿੱਚ ਮੀਆਂ ਨਾਜ਼ਰ ਦਾ ਰੋਲ ਵੀ ਮੈਂ ਕੀਤਾ ਅਤੇ ਇੱਕ ਕੋਈ ਕਰੈਕਟਰ ਜਦੋਂ ਨਵੇਂ ਨਵੇਂ ਜਾਂਦਾ ਨਾ ਬੰਦਾ, ਕਰੈਕਟਰ ਦਾ ਨਾਂ ਨਹੀਂ ਦਿੱਤਾ ਜਾਂਦਾ। ਸਿੱਖ ਬੁਆਏਜ਼, ਸਿੱਖ ਬੁਆਏਜ਼ ਦੇ ਵਿੱਚ ਉਹ ਹੈਗੇ ਹੈਗੇ ਸੀ ਸ਼ੁਰੂ ਸ਼ੁਰੂ 'ਚ, ਬਾਅਦ ਵਿੱਚ ਤਾਂ ਬਹੁਤ ਉਹਦੇ 'ਚ ਬੜੇ ਬੜੇ ਰੋਲ ਕੀਤੇ। ਉਹਦੇ 'ਚ ਤਿੰਨ ਘੱਟੋ ਘੱਟ ਚਾਰ ਪੰਜ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰ ਮੈਂ ਹਿੰਦ ਦੀ ਚਾਦਰ 'ਚ ਨਿਭਾਏ ਸੀ। ਬੜਾ ਨਾਂ, ਬੜਾ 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 ਉੱਥੋਂ ਸ਼ੁਰੂਆਤ ਹੋਈ ਸੀ। ਫਿਰ ਚਮਕੌਰ ਦੀ ਗੜ੍ਹੀ ਕੀਤਾ ਮੈਂ। ਚਮਕੌਰ ਦੀ ਗੜ੍ਹੀ 'ਚ ਮੈਂ ਜ਼ਫਰ ਬੇਗ ਦਾ ਰੋਲ ਕੀਤਾ। ਜ਼ਫਰ ਬੇਗ ਉਹਦੇ 'ਚ ਵੀ ਨੈਗੇਟਿਵ ਰੋਲ। ਤੇ ਮੇਰੇ ਤੋਂ ਪਹਿਲਾਂ, ਅੱਛਾ, ਇੱਕ ਮੈਂ ਲੱਕੀ ਹਾਂ ਕਿ ਅਸੀਂ ਗੁਰਭਾਈ ਹਾਂ, ਮੈਂ ਅਤੇ ਓਮਪੁਰੀ ਸਾਹਿਬ,
ਅੱਛਾ ਜੀ,
ਰਾਜ ਬੱਬਰ ਸਾਹਿਬ ਵੀ, ਗੁਰਦਾਸ ਮਾਨ ਵੀ, ਅਤੇ ਉਹ ਗਿਰਜਾ ਸ਼ੰਕਰ, ਕਾਫੀ ਕਾਫੀ ਗਿਣਤੀ ਲੰਬੀ ਚੌੜੀ ਹੈ ਉਹਦੇ 'ਚ। ਓਮਪੁਰੀ ਗ੍ਰੇਟ ਐਕਟਰ, ਇਸ ਕਰਕੇ ਮੈਂ ਉਹਨਾਂ ਦਾ ਨਾਮ ਬਾਰ-ਬਾਰ ਲੈ ਦਿੰਦਾ। ਉਹ ਓਮਪੁਰੀ ਸਾਹਿਬ ਮੇਰੇ ਵਧੀਆ ਮਿੱਤਰ ਬਣ ਕੇ ਵਿਚਰੇ ਮੇਰੇ ਬਾਅਦ ਬਾਅਦ 'ਚ ਮੇਰੇ ਨਾਲ ਹੈਂ। ਅਤੇ ਓਮਪੁਰੀ ਸਾਹਿਬ ਦਾ ਥੋੜ੍ਹਾ ਜਿਹਾ ਆਵਾਜ਼ ਦਾ ਜਿਹੜਾ ਸਿਲਸਿਲਾ ਉਹ ਉਹ ਥੋੜ੍ਹਾ ਜਿਹਾ ਮਿਲਦਾ, ਥੋੜ੍ਹਾ ਜਿਹਾ ਇੱਕ ਗੁਰੂ ਦੇ ਚੇਲੇ ਹਾਂ ਹਰਪਾਲ ਟਿਵਾਣਾ ਸਾਹਿਬ ਦੇ, ਥੋੜ੍ਹਾ ਜਿਹਾ ਐਕਟਿੰਗ ਕਰਨਾ ਸਟਾਈਲ, ਥੋੜ੍ਹਾ ਜਿਹਾ ਪਾਤਰਾਂ ਦੇ ਅੰਦਰ ਲੈ ਜਾਣ ਦਾ, ਉਹ ਉਹਨਾਂ ਤੋਂ ਹੀ ਸਿੱਖਿਆ ਸੀਗਾ, ਟਿਵਾਣਾ ਸਾਹਿਬ ਤੋਂ।
ਬਾਲੀਵੁੱਡ 'ਚ ਜਿਵੇਂ ਲੋਕ ਉਹਨਾਂ ਦੀ ਆਵਾਜ਼ ਦੇ ਦੀਵਾਨੇ ਆ, ਤੇ ਤੁਹਾਡੇ ਵੀ ਪੰਜਾਬੀ ਬਾਲੀਵੁੱਡ 'ਚ ਘੱਟੋ ਘੱਟ ਉਨੇ ਦੀਵਾਨੇ ਤਾਂ ਹੈਗੇ ਆ ਜਦੋਂ ਤੁਸੀਂ ਆਉਂਦੇ ਹੋ, ਡਾਇਲੌਗ ਬੋਲਦੇ ਹੋ।
ਹਾਂ, ਚਲੋ ਉਹ ਮੈਂ ਦੀਵਾਨਗੀ ਦੀ ਗੱਲ ਤਾਂ ਨਹੀਂ ਕਰਦਾ, ਪਰ ਪਰ ਇਹ ਮੈਨੂੰ ਪਤਾ ਕਿ ਜਿਹੜਾ ਮੇਰਾ ਸਥਾਨ ਬਣਿਆ ਹੋਇਆ ਉਹ ਉੱਥੇ ਗੱਲ ਜਦੋਂ ਚੱਲਦੀ ਹੈ, ਇਹ ਕਿਹਾ ਜਾਂਦਾ ਬਈ ਸੋਹੀ ਦੀ ਆਵਾਜ਼ ਔਰ ਸੋਹੀ ਦੀ ਜਿਹੜੀ ਸਪਾਰਕਲਿੰਗ ਅੱਖ ਹੈ ਉਹ ਅੰਦਰ ਤੱਕ ਲੈਣ ਵਾਲੀ, ਉਹ ਸਿਰਫ ਨੈਗੇਟਿਵ ਰੋਲ ਵਾਸਤੇ ਨਹੀਂ ਹੁੰਦੀ, ਪੋਜ਼ੀਟਿਵ ਰੋਲ ਵੀ। ਜਿਹੜਾ ਜਿਹੜੇ ਬੰਦੇ ਦੀ ਅੱਖ ਬੋਲਦੀ ਹੈ, ਜਦੋਂ ਉਹ ਪੋਜ਼ੀਟਿਵ ਰੋਲ ਕਰੂਗਾ ਤਾਂ ਉਹਦੇ ਨਾਲ ਲੋਕ ਰੋਣਗੇ, ਜਦੋਂ ਉਹ ਨੈਗੇਟਿਵ ਰੋਲ ਕਰੂਗਾ ਲੋਕ ਉਹਨੂੰ ਗਾਲਾਂ ਕੱਢਣਗੇ। ਇਹ ਮੇਰੇ ਨਾਲ ਦੋਨੇ ਚੀਜ਼ਾਂ ਵਾਪਰਦੀਆਂ ਰਹੀਆਂ ਨੇ।
ਜਿਵੇਂ ਰੀਸੈਂਟਲੀ ਇੱਕ ਫਿਲਮ ਆਈ ਅਰਦਾਸ ਸਰਬੱਤ ਦੇ ਭਲੇ ਦੀ, ਤੁਹਾਡੀ ਨਿੱਕੀ ਨਿੱਕੀ ਗੱਲ ਲੋਕਾਂ ਨੂੰ ਪ੍ਰੇਰਿਤ ਵੀ ਕਰਦੀ ਸੀ, ਹਸਾਉਂਦੀ ਵੀ ਸੀ ਤੇ ਨਾਲ ਨਾਲ ਇੱਕ ਤਰ੍ਹਾਂ ਦਾ ਸਿੱਖਿਆ ਵਾਲਾ ਥਪੇੜਾ ਵੀ ਦੇ ਜਾਂਦੀ ਸੀ।
ਹਾਂਜੀ ਹਾਂਜੀ, ਉਹ ਗਿੱਪੀ ਬਾਈ ਦੇ ਹੰਬਲ ਮੋਸ਼ਨ ਪਿਕਚਰਸ, ਉਹਨਾਂ ਦਾ ਤਾਂ ਮੈਂ ਹਮੇਸ਼ਾ ਰਿਣੀ ਰਹੂੰਗਾ। ਮੈਨੂੰ ਬਹੁਤ ਪਿਆਰੇ, ਬਹੁਤ ਵਜ਼ਨ ਵਜ਼ਨਦਾਰ ਕਰੈਕਟਰ ਜਿਹੜੇ ਜਿਨ੍ਹਾਂ ਦੇ ਭਾਰ ਹੁੰਦਾ ਹੈ, ਉਹ ਉਹ ਉਹਦੇ ਵਾਸਤੇ ਚੁਣਿਆ ਜਾਂਦਾ ਬਾਰ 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 ਬਾਰ। ਪਰਮਾਤਮਾ ਕਰੇ ਸਾਡੀ ਇੱਦਾਂ ਹੀ ਬਣੀ ਰਹੇ, ਇੱਦਾਂ ਹੀ ਮੈਂ ਮੈਨੂੰ ਉਮਰ ਦੇਵੇ ਤਾਂ ਮੈਨੂੰ ਰੋਲ ਤਾਂ ਪਤਾ ਮੈਨੂੰ ਗਿੱਪੀ ਭਾਜੀ ਨੇ ਦਿੰਦੇ ਰਹਿਣਾ, ਪਰ ਸੋਹਣੀ ਸਿਹਤ, ਲੰਮੀ ਉਮਰ ਹੈ। ਪੌਣੀ ਸਦੀ ਮੈਂ ਪੂਰੀ ਕਰ ਲਈ। ਮੈਂ ਮਤਲਬ ਇੱਕ ਤੁਸੀਂ ਠਾਣੋਗੇ ਤਾਂ ਨੇੜੇ ਲੱਗ ਜਾਓਗੇ। ਮੈਂ ਠਾਣਿਆ ਕਿ ਯਾਰ ਸੈਂਚੁਰੀ ਮਾਰੀਏ, ਪੌਣੀ ਸਦੀ ਹੋ ਗਈ, ਪੂਰੀ ਸਦੀ ਹੋ ਜੇ।
ਜਦੋਂ ਪਝੱਤਰ ਸਾਲ ਦੇ ਜਵਾਨ ਦੇ ਤੌਰ ਤੇ ਗੱਲ ਜਾਂ ਫੀਲ ਕਰੋਗੇ ਤੇ ਫਿਰ ਸੈਂਚਰੀ ਤਾਂ ਲੱਗਣੀ ਲੱਗਣੀ।
ਨਹੀਂ ਨਹੀਂ, ਉਹ ਫੀਲਿੰਗ ਤਾਂ ਉਹ ਰੱਖੀ ਤੇ ਕਦੇ ਮਨ 'ਚ ਇਹ ਨਹੀਂ ਆਇਆ ਕਿ ਬਜ਼ੁਰਗ ਹੋ ਗਿਆ ਹੁਣ ਕੰਮ ਨਹੀਂ ਕਰਨਾ। ਨਾ, ਜਦੋਂ ਕੰਮ ਕਰੀਦਾ, ਮੇਰੇ ਯਾਦ ਹੈ ਜਦੋਂ ਅਸੀਂ ਇਹ ਕਰ ਰਹੇ ਸੀ ਨਾ ਸਰਬੱਤ ਦੇ ਭਲੇ ਦੀ, ਉਦੋਂ ਮੇਰੇ ਕੋਲੇ ਮਲਕੀਤ ਰੌਣੀ ਭਾਜੀ ਖੜ੍ਹੇ ਸੀਗੇ। ਜਦੋਂ ਮੈਂ ਉਹ ਤੁਰਿਆ ਨਾ, ਜਿਹੜਾ ਉਹ ਸ਼ਾਟ ਲੱਗਦਾ, ਮੈਨੂੰ ਰੌਣੀ ਭਾਜੀ ਕਹਿੰਦੇ, ਉਹ ਸੋਹੀ ਸਾਹਿਬ ਪਹਿਲਾਂ ਤਾਂ ਕਦੇ ਇੱਦਾਂ ਤੁਰੇ ਨਹੀਂ, ਆਹ ਕੀ ਕਰਕੇ ਕਮਾਲ ਕਰਕੇ ਬੜੀ ਬੜੀ ਸੋਹਣੀ ਵਾਕ ਦਿੱਤੀ ਹੈ। ਮੈਂ ਕਿਹਾ ਪਿੱਛੋਂ ਇੱਕ ਤਾਰ ਖੜਕਾਈ ਗਈ ਸੀ, ਉਹ ਛੇੜਨ ਦੀ ਗੱਲ ਹੁੰਦੀ ਹੈ। ਮੇਰੇ ਕੋਲੇ ਆਏ ਭਾਜੀ ਡੀ ਓ ਪੀ ਸਾਹਿਬ, ਹੈਂ ਬਲਜੀਤ ਭਾਜੀ, ਹਾਂ ਹਾਂ ਬਲਜੀਤ ਭਾਜੀ ਆਏ, ਮੈਨੂੰ ਹੌਲੀ ਜਿਹੇ ਕੰਨ 'ਚ ਕਹਿ ਕੇ ਗਏ, ਤੁਰਨਾ ਜਿਵੇਂ ਮੁੰਡਾ ਖੁੰਡਾ ਤੁਰਦਾ, ਜਿਵੇਂ ਪੂਰੀ ਨਸ਼ਿਆਈ ਹੋਈ ਚਾਲ ਚਾਹੀਦੀ ਹੈ ਤੁਹਾਡੀ, ਹੈਂ। ਉਹ ਫਿਰ ਬਸ ਇੰਨਾ ਕੁ ਛੇੜਨਾ ਆਉਂਦਾ ਐਕਟਰ ਨੂੰ, ਇਹ ਛੇੜ ਗਏ ਮੈਨੂੰ। ਇਹ ਕਹਿੰਦੇ ਉਹ ਬੈਠੇ ਆ ਸਾਹਮਣੇ ਗਿੱਪੀ ਗਿੱਪੀ ਸਾਹਿਬ, ਉਹਨਾਂ ਨੇ ਸਪੈਸ਼ਲੀ ਕਹਿ ਕੇ ਭੇਜਿਆ, ਮਾੜਾ ਜਿਹਾ ਕੰਨ 'ਚ ਫੂਕ ਮਾਰਿਆ, ਆਪਾਂ ਨੇ ਇਹ ਸ਼ਾਟ ਲਾਉਣਾ ਹੈ। ਫਿਰ ਜਦੋਂ ਫਿਲਮ ਬਣੀ ਤਾਂ ਮੈਨੂੰ ਪ੍ਰੋਡਕਸ਼ਨ ਹਾਊਸ 'ਚੋਂ ਅੰਦਰੋਂ ਹੰਬਲ ਮੋਸ਼ਨ ਪਿਕਚਰਸ ਉੱਪਰੋਂ ਮੈਸੇਜ ਆਉਣ ਲੱਗੇ, ਸੋਹੀ ਸਾਹਿਬ ਤੁਹਾਡਾ ਜਿਹੜੀ ਉਹ ਵਾਕ ਵਾਲਾ ਸ਼ਾਟ ਹੈ ਉਹ ਐਂ ਚੰਗਾ ਟਿਕਾ ਕੇ ਲਾਇਆ। ਸੋ ਕਿਰਪਾ ਦਾਤੇ ਦੀ। ਇੱਧਰ ਵੀ ਅੱਜ ਤਾਂ ਹੁਣ ਇੱਕ ਇੱਕ ਸ਼ਾਟ ਮੇਰਾ ਦੇਖਣ ਨੂੰ ਮਿਲਿਆ, ਉਥੋਂ ਪਤਾ ਤਾਂ ਲੱਗਿਆ ਕਿ ਨੈਗੇਟਿਵ ਹੈ, ਹੈਂ, ਲੇਕਿਨ ਕਿਰਦਾਰ ਬਹੁਤ ਬਹੁਤ ਵਧੀਆ ਹੈ।
GURMUKH ਫਿਲਮ ਦੀ ਜਿੱਥੋਂ ਤੱਕ ਗੱਲ ਹੈ, ਕੁਲਜਿੰਦਰ ਸਿੱਧੂ ਜਿਨ੍ਹਾਂ ਨੇ GURMUKH ਦਾ ਰੋਲ ਨਿਭਾਇਆ, ਉਹ ਕਹਿੰਦੇ ਮੇਰਾ ਸਭ ਤੋਂ ਵਧੀਆ ਤੇ ਫੇਵਰੇਟ ਕਰੈਕਟਰ ਹੀ ਤੁਹਾਡੇ ਵਾਲਾ, ਤੁਹਾਡਾ ਨਾਮ ਲੈ ਰਹੇ ਸੀ।
ਹਾਂ, ਉਹ ਨਹੀਂ, ਉਹ ਪਤਾ ਮੈਨੂੰ ਵੀ ਪਤਾ ਕਿ ਇਸ ਫਿਲਮ 'ਚ ਉਹਨਾਂ ਤੋਂ ਬਾਅਦ, ਕੁਲਜਿੰਦਰ ਸਿੱਧੂ ਜੀ ਤੋਂ ਬਾਅਦ, ਉਹ ਤੋਂ ਬਾਅਦ ਮੇਰਾ ਕਿਰਦਾਰ ਲੋਕ ਪਸੰਦ ਕਰਨਗੇ ਕਿ ਹਾਂ ਯਾਰ, ਉਹ Sardar Sohi ਵਧੀਆ ਰੋਲ ਕਰ ਗਿਆ।
ਇਸ ਫਿਲਮ ਨਾਲ ਜੁੜਿਆ ਇੱਕ ਆਖਰੀ ਸਵਾਲ ਹੈ ਮੇਰਾ ਕਿ GURMUKH ਨੂੰ ਲੈ ਕੇ ਸਿੱਖੀ ਦੀ ਗੱਲ ਹੋਈ, ਸਿੱਖਾਂ ਦੀ ਗੱਲ ਹੋਈ ਕਿ ਅਸੀਂ ਸਿਧਾਂਤ ਪਾਲੀ ਭੁਪਿੰਦਰ ਸਿੰਘ ਜੀ ਦੱਸ ਰਹੇ ਸੀ ਕਿ ਸਟੋਰੀ ਲਿਖਣ ਪਿੱਛੇ ਕਹਾਣੀ ਕੀ ਸੀ। ਤੁਸੀਂ ਬਤੌਰ ਸਿੱਖ ਜਾਂ ਸਿੱਖੀ ਸਿਧਾਂਤਾਂ ਨੂੰ ਲੈ ਕੇ ਇਸ ਫਿਲਮ ਨੂੰ ਜਦੋਂ ਕਰ ਰਹੇ ਸੀ, ਕਿੰਨਾ ਕੁ ਸੋਚਿਆ ਅੱਜ ਦੀ ਜ਼ਿੰਦਗੀ ਨਾਲ ਰਿਲੇਟ ਕਰਕੇ?
ਜਿਹੜਾ ਮੈਂ ਰੋਲ ਕਰਦਾ ਸੀ, ਮੇਰੇ ਰੋਲ ਦੇ ਆਸ ਨਾ ਪਾਸ ਕੁਛ ਵੈਸਾ ਵੈਸਾ ਸਿੱਖੀ ਵਾਲਾ ਵੈਸਾ ਕੁਛ ਨਹੀਂ ਸੀ। ਤੋ ਮੈਂ ਤਾਂ ਮੇਰਾ ਨੈਗੇਟਿਵ ਰੋਲ ਕਰਕੇ ਉਹ ਕਰਕੇ ਹੀਰੋ ਨੂੰ ਖੜਕਾਉਂਦਾ ਹੀ ਰਹਿੰਦਾ ਸੀ। ਹਾਂ, ਤੂੰ ਮੈਂ ਤਾਂ ਉਹ ਕੰਮ ਉਹ ਕੰਮ 'ਚ ਖੁੱਭਿਆ ਹੋਇਆ ਸੀ। ਉਸ ਵੇਲੇ ਮੈਂ ਨਹੀਂ ਸੋਚਿਆ ਕਿ ਕੀ ਸੁਨੇਹਾ ਜਾ ਰਿਹਾ, ਕੀ ਕਰ ਰਿਹਾ। ਨਾ, ਇਹ ਕੰਮ ਰਾਈਟਰ ਡਾਇਰੈਕਟਰ ਪਾਲੀ ਭਾਜੀ ਦਾ ਸੀਗਾ। ਪਾਲੀ ਭਾਜੀ ਤਾਂ ਉਹ ਉਹ ਬੈਟਰ ਸਭ ਕੁਝ ਪਹਿਲਾਂ ਆਲਰੇਡੀ ਦੱਸ ਚੁੱਕੇ ਨੇ, ਤੇ ਬਾਰ-ਬਾਰ ਮੈਂ ਉਹ ਗੱਲਾਂ ਰਿਪੀਟ ਕਰਾਂ ਕੋਈ ਗੱਲ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਧੰਨਵਾਦ।
ਤਾਂ Sardar Sohi ਜੀ, ਜਿਨ੍ਹਾਂ ਨੇ GURMUKH film ਨਾਲ ਜੁੜੀਆਂ ਕੁਝ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ, ਕੁਝ ਇਹਨਾਂ ਨੇ ਆਪਣੇ ਪਿਛੋਕੜ, ਸ਼ੁਰੂਆਤ ਦੀ, ਸਿਨੇਮੇ ਨਾਲ ਜੁੜੇ ਹੋਣ ਦੀਆਂ ਗੱਲਾਂ ਦੱਸੀਆਂ ਕਿ ਉਹਨਾਂ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ। ਤੇ GURMUKH film ਜਿਹੜਾ ਕੇਬਲ ਵਨ O T T platform ਹੈ, ਉਸ ਦੇ ਉੱਤੇ ਚੌਵੀ ਜਨਵਰੀ ਵੀਹ ਸੌ ਪੱਚੀ ਨੂੰ ਰਿਲੀਜ਼ ਹੋ ਰਹੀ ਹੈ ਤੇ ਸਾਡੀ ਗੁਜ਼ਾਰਿਸ਼ ਹੈ ਕਿ ਇਸ ਫਿਲਮ ਨੂੰ ਤੁਸੀਂ ਵੀ ਦੇਖ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਫਿਲਮ ਕਿਵੇਂ ਲੱਗੀ।